ਮੈਂ ਤਾਂ ਆਪ ਦਾ ਦੁਸ਼ਮਣ ਆਪ ਆ, ਮੈਂ ਦਹੀਂ ਬਿਨਾਂ ਰੋਟੀ ਨਹੀਂ ਖਾਂਦਾ।
ਰਾਤ ਨੂੰ ਜੇ ਦਹੀਂ ਖਾਓਗੇ, ਤੁਹਾਡੀ ਗੜਬੜ ਹੋਣੀ ਹੋਣੀ।
ਤੁਸੀਂ ਇਹ ਛੱਡੋ, ਫਿਰ ਮੇਰੇ ਵੀਰ ਗੁੱਸਾ ਨਾ ਕਰ ਜਾਣ ਮੇਰੀ ਗੱਲ ਦਾ, ਮੈਨੂੰ ਮਖੌਲ ਕਰਨ ਦੀ ਵੀ ਆਦਤ ਹੈ।
ਹਾਂ।
ਅੱਧਾ ਪੰਜਾਬ ਸ਼ਰਾਬ ਪੀਂਦਾ ਹੋਣਾ, ਅੱਧਾ ਨਹੀਂ ਪੀਂਦਾ ਤਾਂ ਜਿੰਨਾ ਵੀ ਪੀਂਦਾ, ਮੈਂ ਨੰਬਰ 'ਚ ਨਹੀਂ ਜਾਣਾ ਚਾਹੁੰਦਾ। ਤੇ ਕਿੰਨੇ ਲੋਕ ਹੈ ਸ਼ਰਾਬ ਨਾਲ ਰਾਇਤਾ ਨੇਮ ਹੈ ਉਹਨਾਂ ਦਾ ਵੀ ਯਾਰ ਨਾਲ ਸਵੇਰੇ ਸਿਰ ਨਹੀਂ ਦੁਖੂਗਾ, ਚੱਲ।
ਇਹ ਇਹ ਇਹ- ਇਹ ਬਹੁਤ ਗਲਤ ਹੈ ਸਰ।
ਘਾਤਕ ਹੈ।
ਰਾਤ ਨੂੰ ਦਹੀਂ ਖਾਣਾ, ਠੀਕ ਹੈ, ਇੱਕ ਪਾਪ, ਔਰ ਜੇ ਤੁਹਾਡਾ ਕੋਈ ਪੱਕਾ ਦੁਸ਼ਮਣ ਹੈ ਜਿਸ ਨੂੰ ਦੇਖਣਾ ਨਹੀਂ ਚਾਹੁੰਦੇ ਤੁਸੀਂ, ਤਾਂ ਰਾਤ ਨੂੰ ਦਹੀਂ ਗਰਮ ਕਰਕੇ ਖਿਲਾ ਦਿਓ।
ਤੜਕਾ ਲਾ ਕੇ।
ਬਸ ਖਤਮ, ਬਸ ਬੰਦਾ ਖਤਮ।
ਕੀ ਅਸਰ ਹੋਊਗਾ ਸਰ ਉਹਦਾ?
ਸਰ ਦੇਖੋ, ਅ, ਜਿਹੜਾ ਅ, ਦਹੀਂ ਹੈ ਨਾ, ਇਹ ਵਿਸ਼ੰਦੀ ਹੈ। ਸਭ ਤੋਂ ਜ਼ਿਆਦਾ ਸਰੀਰ 'ਚ ਬਲੌਕੇਜਸ ਪੈਦਾ ਕਰਨ ਵਾਲਾ, ਚਾਹੇ ਉਹ ਹਾਰਟ ਦੀ ਹੋਵੇ, ਚਾਹੇ ਗੋਡਿਆਂ ਦੀ ਹੋਵੇ, ਚਾਹੇ ਉਹ ਕਮਰ ਦੀ ਹੋਵੇ, ਜਿੱਥੇ ਵੀ ਬਲੌਕੇਜ ਨੂੰ ਜਿੱਥੇ ਮੌਕਾ ਮਿਲ ਜੇ, ਉੱਥੇ ਬਲੌਕੇਜ ਪੈਦਾ ਕਰ ਦਿੰਦਾ।
ਡਾਕਟਰ ਸਾਹਿਬ, ਮੈਂ ਬਹੁਤ ਹੈਰਾਨ ਹਾਂ ਤੁਹਾਡੀਆਂ ਗੱਲਾਂ ਤੋਂ।
ਮੈਂ ਤੁਹਾਨੂੰ ਮਜ਼ੇਦਾਰ ਗੱਲ ਸੁਣਾ, ਸਭ ਤੋਂ ਜ਼ਿਆਦਾ ਗੋਡੇ ਸਰ, ਦਹੀਂ-
ਸਾਨੂੰ ਬਚਪਨ ਤੋਂ ਦਹੀਂ ਹੀ ਖਵਾਇਆ ਗਿਆ, ਹੋਰ ਕੁਝ ਖਵਾਇਆ ਨਹੀਂ। ਤੁਸੀਂ ਬਲੀਵ ਕਰੋਗੇ, ਕਈ ਵਾਰੀ ਸਕੂਲ ਜਾਣਾ ਹੁੰਦਾ ਸੀ ਕਾਹਲ ਦੇ ਵਿੱਚ ਤਾਂ ਦਹੀਂ ਨੂੰ ਤੜਕਾ ਲਾ ਕੇ ਦੇ ਦੇਣਾ, ਉਹ ਦੁਪਹਿਰੇ ਖਾ ਲੈਣੀ।